ਮਾਨਯੋਗ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੀਆਂ ਹਦਾਇਤਾਂ ਤੇ ਪਿਛਲੇ ਚੌਵੀ ਘੰਟਿਆਂ ਦੌਰਾਨ ਵੱਖ-ਵੱਖ ਚਾਰ ਮੁਕੱਦਮਿਆਂ ਵਿੱਚ ਪੀਓਜ਼ ਚਾਰ ਪੀਓਜ਼ ਜਿਹੜੇ ਅਰੈਸਟ ਕੀਤੇ ਗਏ ਹਨ। ਅ, ਇਸ ਵਿੱਚ ਮੁਕੱਦਮਾ ਨੰਬਰ ਸੀ ਡਿਵੀਜ਼ਨ ਦਾ ਅ, ਪੁਲਿਸ ਪਾਰਟੀ ਨੇ ਮੁਕੱਦਮਾ ਨੰਬਰ ਇੱਕ ਸੌ ਸੋਲਾਂ ਮਿਤੀ ਉੱਨੀ ਦਸ ਦੋ ਹਜ਼ਾਰ ਪੰਦਰਾਂ ਤਿੰਨ ਸੌ ਸੱਤ, ਤਿੰਨ ਸੌ ਛੱਤੀ, ਇੱਕ ਸੌ ਅਠਤਾਲੀ, ਉਣੰਜਾ ਅਸਲਾ ਐਕਟ ਦੇ ਅ, ਥਾਣਾ ਸੀ ਡਿਵੀਜ਼ਨ ਦੇ ਭਗੌੜਾ ਭੁਪਿੰਦਰ ਸਿੰਘ ਉਰਫ ਸੋਨੂ ਕੰਗਲਾ ਨੂੰ ਵੀ ਗ੍ਰਿਫਤਾਰ ਕੀਤਾ ਹੈ। ਇਸ ਦੇ ਖਿਲਾਫ ਪਹਿਲਾਂ ਵੀ ਸੰਗੀਨ ਜੁਰਮਾਂ ਦੇ ਛੱਤੀ ਮੁਕੱਦਮੇ ਦਰਜ ਹਨ। ਇਸ ਤੋਂ ਇਲਾਵਾ ਸੁਲਤਾਨਵਿੰਡ ਅ, ਅ, ਦੀ ਪੁਲਿਸ ਪਾਰਟੀ ਨੇ ਅ, ਮੁਕੱਦਮਾ ਨੰਬਰ ਛਿਆਹਠ ਅ, ਮਿਤੀ ਤੀਹ ਚਾਰ ਅਠਾਰਾਂ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਸੁਲਤਾਨਵਿੰਡ ਦੇ ਦੋਸ਼ੀ ਸਿਮਰਨਜੀਤ ਸਿੰਘ ਅ, ਪੁੱਤਰ ਬਲਬੀਰ ਸਿੰਘ ਪਿੰਡ ਉਪ- ਇਬਨ ਖੁਰਦ ਨੂੰ ਗ੍ਰਿਫਤਾਰ ਕੀਤਾ। ਇਸ ਤੋਂ ਇਲਾਵਾ ਮੁੱਖ ਅਫਸਰ ਥਾਣਾ ਸਿਵਲ ਲਾਈਨ ਦੇ ਅ, ਮੁਕੱਦਮਾ ਨੰਬਰ ਇੱਕ ਸੌ ਪੰਦਰਾਂ ਵਿੱਚ ਅ, ਦੋ ਅੰਡਰ ਸੈਕਸ਼ਨ ਦੋ ਸੌ ਚੌਵੀ ਪੁਲਿਸ ਅ, ਸਿਵਲ ਲਾਈਨ ਗੁਰਪ੍ਰੀਤ ਸਿੰਘ ਉਰਫ ਰਾਜਾ ਪੁੱਤਰ ਬਲਵਿੰਦਰ ਸਿੰਘ ਵਾਸੀ ਜੰਡਿਆਲਾ ਗੁਰੂ ਨੂੰ ਗ੍ਰਿਫਤਾਰ ਕੀਤਾ। ਮ, ਇਸੇ ਤਰ੍ਹਾਂ ਹੀ ਪੁਲਿਸ ਪਾਰਟੀ ਬੀ ਡਿਵੀਜ਼ਨ ਨੇ ਮੁਕੱਦਮਾ ਨੰਬਰ ਦੋ ਸੌ ਪੰਜ ਵਿੱਚ ਅੰਡਰ ਸੈਕਸ਼ਨ ਇੱਕ ਸੌ ਅਠਾਸੀ ਬੀ ਡਿਵੀਜ਼ਨ ਅ, ਦੇ ਦੋਸ਼ੀ ਫੈਜ਼ਲ ਖਾਨ ਪੁੱਤਰ ਜਲਾਲੁਦੀਨ ਨੂੰ ਗ੍ਰਿਫਤਾਰ ਕੀਤਾ। ਇਸ ਤੋਂ ਇਲਾਵਾ ਅ, ਦੱਸਣਯੋਗ ਇਹ ਹੈ ਕਿ ਪੁਲਿ- ਅ, ਮਹੀਨਾ ਜਨਵਰੀ ਦੇ ਦੌਰਾਨ ਪੀਓਸ ਦੇ ਖਿਲਾਫ ਵੱਡੀ ਮੁਹਿੰਮ ਛੋੜ ਅ, ਛੇੜ ਕੇ ਪੁ- ਅ, ਪੁਲਿਸ ਪਾਰਟੀਆਂ ਨੇ ਅ, ਵੱਖ-ਵੱਖ ਮੁਕੱਦਮਿਆਂ ਵਿੱਚ ਇਕਤਾਲੀ ਮੁਕੱਦਮੇ ਇਕਤਾਲੀ ਅ, ਦੋਸ਼ੀ ਗ੍ਰਿਫਤਾਰ ਕੀਤੇ ਗਏ ਹਨ।